ਤੇ ਇਸਤਰੀ ਪੁਰਖ ਹੈ ਦਾਮ ਹਿੱਤ, ਹਰ ਚੀਜ਼ ਦੀ ਪੈਸੇ ਨਾਲ ਉਹਦੀ ਕਸਵੱਟੀ ਤੋਲੀ ਜਾਂਦੀ ਹੈ। ਹਰ ਚੀਜ਼ ਪੈਸੇ, ਕਹਿੰਦੇ ਯੂਜ ਐਂਡ ਥਰੋ, ਵਰਤੋ ਸੁੱਟ ਦਿਓ, ਕੋਈ ਰਿਪੇਅਰ ਨਹੀਂ ਕਰਨੀ ਗੀ। ਅੱਗੇ ਰਿਪੇਅਰ ਮਕੈਨਿਕ ਗਰੀਬ ਸੀਗੇ, ਧੀਆਂ ਵੀ ਗਰੀਬ ਸੀ, ਕੋਈ ਟਾਕੀਆਂ ਲਾ ਲਾ ਕੇ ਸਾਰਦੇ ਸੀਗੇ ਨਾ, ਪੁਰਾਣੇ ਕੱਪੜੇ ਪਾ ਕੇ ਸਾਰ ਲੈਂਦੇ ਸੀ। ਹੁਣ ਹਰ ਚੀਜ਼ ਲੇਟੈਸਟ ਆ, ਜੀਨਾਂ ਪਾਉਂਦੀਆਂ ਨੇ, ਸੈਕਸ ਨੂੰ ਮਤਲਬ ਉਤਸ਼ਾਹਤ ਕਰਨਾ, ਸੈਕਸੀ ਕੱਪੜੇ ਪਾਉਣੇ, ਉਤੇਜਿਤ ਕਰਨਾ। ਹੁਣ ਇਹ ਇੰਨੀ ਮਾਇਆ ਹੋਣ ਦੇ ਬਾਵਜੂਦ ਹੁਣ ਆਪਾਂ ਕਹੀਏ ਪਰਮਾਤਮਾ ਸਾਡੇ ਤੇ ਮਿਹਰ ਕਰ, ਸਾਡੀਆਂ ਅਰਦਾਸਾਂ ਰੱਬ ਸੁਣਦਾ ਨਹੀਂ ਆ, ਬੱਚਿਆਂ ਨੂੰ ਅਸੀਂ ਆਈਲੈਟ ਕਰਵਾਤੀ ਆ, ਪੜ੍ਹਾ ਦਿੱਤਾ, ਬਹੁਤ ਵੱਡੀਆਂ ਕਲਾਸਾਂ ਕਰਾਤੀਆਂ, ਹੁਣ ਫੋਰਨ ਜਾਣ ਵਾਸਤੇ ਪੈਸੇ ਨਹੀਂ ਇਕੱਠੇ ਹੋ ਰਹੇ, ਕਿਵੇਂ ਕਰੀਏ? ਹੁਣ ਜੇ ਉਹਨੂੰ ਪੁੱਛੇ ਵੀ ਇਹ ਉੱਥੇ ਜਾ ਕੇ ਦਸਾਂ ਨਹੁੰਆਂ ਦੀ ਕਿਰਤ ਕਰਨੀ ਹੈ, ਇੱਥੇ ਕਿਰਤ ਨਹੀਂ ਹੈਗੀ, ਇਹ ਆਪਣਾ ਦੇਸ਼ ਨਹੀਂ ਭੰਡੀ ਦਾ, ਆਪਣੇ ਦੇਸ਼ 'ਚ ਰੋਟੀ ਨਹੀਂ ਹੈਗੀ, ਸਭ ਕੁਛ ਹੈਗੀ ਆ। ਕਿਉਂਕਿ ਹੁਣ ਉਹ ਆਪਾਂ ਇੰਨੀਆਂ ਲੋੜਾਂ ਵਧਾ ਦਿੱਤੀਆਂ ਗਈਆਂ ਨਾ, ਥੋੜ੍ਹੇ 'ਚ ਗੁਜ਼ਾਰਾ ਨਹੀਂ ਹੈਗਾ ਗਾ। ਤਨਖਾਹਾਂ ਦੇਖਣ ਗਏ ਜੀ ਤੀਹ ਚਾਲੀ ਹਜ਼ਾਰ ਪੰਜਾਹ ਹਜ਼ਾਰ ਦੀ ਹੋਵੇ, ਕੋਈ ਰਿਪੇਅਰ ਨਾ ਕਰੇ, ਗਰੀਬੀ ਨਾ ਹੋਵੇ, ਸਹੁਰੇ ਘਰ ਅਮੀਰ ਚਾਹੀਦੇ ਆ। ਜੇ ਉਹ ਕੁੜੀ ਵੀ ਜ਼ਿਆਦਾ ਪੜ੍ਹ ਲਿਖ ਗਈ ਅਤੇ ਮੁੰਡਾ ਜ਼ਿਆਦਾ ਪੜ੍ਹਿਆ ਲਿਖਿਆ ਮਿਲ ਗਿਆ, ਅੱਗੋਂ ਜਾ ਕੇ ਦੋਨੇ ਨੌਕਰੀ ਕਰਨਗੇ, ਉਹਨਾਂ ਦੀ ਪਾਰਟਨਰਸ਼ਿਪ ਹੋਵੇਗੀ ਕਿ ਸੇਵਾ ਨਹੀਂ ਕਰੂਗੀ ਇਸਤਰੀ ਜਾ ਕੇ ਪਤੀ ਦੀ, ਕਿਉਂਕਿ ਬਰਾਬਰਤਾ ਹੋ ਗਈ ਨਾ। ਪਹਿਲੇ ਤਾਂ ਚੱਲਦਾ ਸੀ ਵੀ ਇਸਤਰੀ ਜਨਾਨੀ ਮਤਲਬ ਪਕਾਉਂਦੀ ਆ, ਪਤੀ ਖਾਂਦਾ, ਬੱਚੇ ਖਾਂਦੇ, ਸਾਰੇ ਪਰਿਵਾਰ 'ਚ ਇੱਕ ਚੱਲਦਾ ਹੈਗਾ। ਹੁਣ ਜਾਣੀ ਕਾਨੂੰਨ ਬਦਲ ਗਏ, ਮਰਿਆਦਾ ਬਦਲ ਗਈ, ਕਿਉਂਕਿ ਜਿਉਂ-ਜਿਉਂ ਕਹਿੰਦੇ ਚਾਰ ਪੈਰ ਧਰਮ ਦੇ, ਜਦੋਂ ਪੈਰ ਧਰਮ ਦੇ ਉਖੜਦੇ ਨਾ, ਮਰਿਆਦਾ ਬਦਲਦੀ ਆ, ਨਿਯਮ ਬਦਲਦੀ ਆ, ਪਰਮਾਤਮਾ ਉੱਥੇ ਖੜ੍ਹਾ ਹੁੰਦਾ, ਪਰਮਾਤਮਾ ਦੇ ਨਿਯਮ ਉੱਥੇ ਖੜ੍ਹੇ ਹੁੰਦੇ ਨੇ। ਜਿਵੇਂ ਵੀ ਗੁਰੂ ਗੋਬਿੰਦ ਸਿੰਘ ਜੀ ਵੇਲੇ ਮਰਿਆਦਾ ਚੱਲਦੀ ਸੀ ਨਾ, ਟਕਸਾਲ ਦੀ ਮਰਿਆਦਾ ਵੀ ਸੁੱਕ ਮਾਂਜ ਕਰਨੀ ਆ, ਪ੍ਰਸ਼ਾਦਾ ਲੰਗਰ ਪੰਗਤ 'ਤੇ ਬਹਿ ਕੇ ਛਕਣਾ ਵਾ, ਪ੍ਰਸ਼ਾਦੇ ਨੂੰ ਪ੍ਰਸ਼ਾਦ ਸਮਝ ਕੇ ਛਕਣਾ ਵਾ, ਨਾ ਕਿ ਢਿੱਡ ਭਰ ਕੇ ਖਾਣਾ ਵਾ। ਪ੍ਰਸ਼ਾਦਾ ਖਾਣਾ ਨਹੀਂ ਹੁੰਦਾ ਗਾ, ਉਹ ਪ੍ਰਸ਼ਾਦ ਛਕਣਾ। ਤੇ ਪ੍ਰਸ਼ਾਦ ਅੰਮ੍ਰਿਤ ਹੁੰਦਾ, ਗੁਰ ਪ੍ਰਸਾਦ, ਜਿਹਤੇ ਗੁਰੂ ਦੀ ਕਿਰਪਾ ਹੋ ਜਾਏ ਨਾ, ਕਹਿੰਦੇ ਉਹਨੂੰ ਪ੍ਰਸ਼ਾਦ ਮਿਲ ਜਾਂਦਾ। ਅਤੇ ਆਪਾਂ ਜਾ ਕੇ ਚਾਹ ਠੰਡੀ ਸੀਗੀ, ਚਾਹ 'ਚ ਮਿੱਠਾ ਘੱਟ ਸੀ, ਲੰਗਰ 'ਚ ਗਏ, ਸਾਡੇ ਉਹਨੇ ਰਿਸਪੈਕਟ ਨਹੀਂ ਕੀਤੀ ਗੀ। ਉਹ ਆਪਣੇ ਵੀ ਆਈ ਪੀ ਜੀਨਾਂ ਪਾ ਪਾ ਕੇ ਲੰਗਰ 'ਚ ਜਾਣਾ, ਆਪਾਂ ਨੂੰ ਖੁਦ ਨੂੰ ਪਤਾ ਹੁੰਦਾ, ਇਹ ਗੱਲ ਨਹੀਂ ਹੈਗੀ ਵੀ ਜ਼ਿਆਦਾ ਭੰਗ ਕਰਨੀ ਹੈ। ਜਾਣੀ ਗੁਰਦੁਆਰੇ 'ਚ ਤਾਂ ਕਹਿੰਦੇ ਵੀ ਸਾਦਾ ਖਾਣਾ, ਸਾਦਾ ਪਹਿਨਣਾ, ਸਾਦਾ ਬੋਲਣਾ। ਕਹਿੰਦੇ ਉਹੀ ਸਵਾਲ ਫਿਰ ਖੜ੍ਹੇ ਹੋ ਜਾਂਦੇ ਆ ਕਿ ਕਵਣ ਸੁ ਅੱਖਰ ਕਵਣ ਗੁਣ ਪੁੱਛ ਰਹੀ ਹੈ, ਵੀ ਕਿਹੜਾ ਗੁਣ ਹੋਵੇ ਸਾਡੇ 'ਚ, ਕਿਹੜਾ ਵੇਸ ਕਰਕੇ ਜਾਈਏ ਮੰਦਰ, ਸਾਡੀ ਪਰਮਾਤਮਾ ਸੁਣ ਲਵੇ। ਜਿਵੇਂ ਸਿਰ ਢੱਕ ਕੇ ਜਾਣਾ ਵਾ, ਨਾ ਕਿ ਹਾਲਾਂਕਿ ਇਹ ਸਧਾਰਨ ਸਲਵਾਰ ਕਮੀਜ਼ ਪਾ ਕੇ ਜਾਣਾ ਚਾਹੀਦਾ ਗੁਰਦੁਆਰੇ, ਜਰਾਬਾਂ ਪਾ ਕੇ ਦਰਬਾਰ ਸਾਹਿਬ ਨਹੀਂ ਜਾਣਾ ਚਾਹੀਦਾ ਗਾ, ਨਾ ਕਿ ਲੋਕਾਂ ਨੂੰ ਵੇਖਣਾ ਚਾਹੀਦਾ ਵੀ ਉਹ ਸੰਗਤ ਕੌਣ ਆਇਆ ਕੌਣ ਗਿਆ। ਤੇਰਾ ਧਿਆਨ ਤਾਂ ਆਸੇ ਪਾਸੇ, ਪਰਮਾਤਮਾ ਤੇਰੀ ਕਿਵੇਂ ਸੁਣ ਲਊਗਾ। ਪੂਰਾ ਡਾਇਰੈਕਸ਼ਨ ਫੇਸ ਟੂ ਫੇਸ ਗੁਰੂ ਸਾਹਿਬ ਦੇ ਚਰਨਾਂ 'ਚ ਧਿਆਨ ਚਾਹੀਦਾ, ਤਾਂ ਪਰਮਾਤਮਾ ਸੁਣਦਾ। ਕਹਿੰਦੇ ਨਿਮਰਤਾ ਚਾਹੀਦੀ ਆ, ਹਉਮੈ ਨਹੀਂ ਚਾਹੀਦੀ ਗੀ, ਕਿ ਇੰਨੇ ਗੁਣ ਥੱਲੇ ਹੋਣ ਨਾ ਤਾਂ ਜਾ ਕੇ ਪਰਮਾਤਮਾ ਸਾਡੀ ਸੁਣਦਾ ਹੈ। ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ, ਤਾਂ ਪਤੀ ਪਰਮਾਤਮਾ ਵਸ ਵਿੱਚ ਆਊਗਾ। ਕਿਉਂਕਿ ਜਦੋਂ ਤੇਜ਼ਿਤ ਖਾਣਾ ਖਾਂਦੇ ਆ, ਵੱਧ ਖਾਣਾ, ਜਦੋਂ ਓਵਰ ਡਾਈਟ ਕਰਨੀ ਆ ਤਾਂ ਵਾਸੀਆਂ ਆਉਣਗੀਆਂ, ਪਾਠ ਕਰਦੇ ਆ ਮਨ ਨਹੀਂ ਟਿਕਦਾ ਗਾ, ਓਵਰਡੋਜ਼ ਹੋ ਓਵਰਡੋਜ਼ ਹੋ ਗਈ ਨਾ, ਓਵਰ ਖਾਣਾ। ਆਚਾਰ, ਆਹਾਰ, ਵਿਵਹਾਰ ਤਿੰਨ ਬਦਲਣੇ ਚਾਹੀਦੇ ਨੇ, ਆਚਾਰ, ਵਿਵਹਾਰ, ਆਹਾਰ।
ਤਿੰਨਾਂ 'ਚ ਬਦਲਾਵ ਹੋਵੇ, ਥੋੜ੍ਹਾ ਖਾਣਾ, ਥੋੜ੍ਹਾ ਸੌਣਾ, ਥੋੜ੍ਹਾ ਜਾਗਣਾ, ਅਤੇ ਹਰ ਚੀਜ਼ ਵਧਾ ਘਟਾਵੇ। ਹਾਂ, ਗੁਰਮੁਖ ਕਹਿੰਦੇ ਉਹਨੂੰ ਨਹੀਂ ਕਹਿੰਦੇ ਕਿ ਵੀ ਇਹ ਥੋੜ੍ਹਾ ਖਾਵੇ ਜੀ, ਵੱਧ ਖਾ ਲਿਆ ਤਾਂ ਚਲੋ ਜੀ ਠੀਕ ਹੈ, ਸਵਾਦ ਆ ਗਿਆ ਜੀ। ਅਤੇ ਹੋਰ ਉਹ ਨਾਮ ਦੇ ਰਸੀਏ ਨਹੀਂ ਹੁੰਦੇ ਗੇ। ਸਵਾਲ ਫਿਰ ਉੱਥੇ ਖੜ੍ਹ ਜਾਂਦੇ ਆ ਕਿ ਮਰਿਆਦਾ ਭੰਗ ਹੋ ਗਈ ਸਾਡੀ, ਪ੍ਰੋਬਲਮ ਨਹੀਂ ਸੁਣਦਾ ਕਿ ਗੁਰਦੁਆਰੇ ਜਾ ਕੇ ਉਤੇਜਿਤ ਕੱਪੜੇ ਪਾ ਕੇ ਗਏ ਆ, ਕੋਈ ਤੇਰੇ ਵੱਲੀ ਵੇਖ ਰਿਹਾ ਹੈਗਾ ਵੀ ਮੇਰੇ ਵੱਲ ਕੋਈ ਦੇਖਣਾ, ਆਕਰਸ਼ਿਤ ਕੱਪੜਾ, ਮਨ ਭਟਕ ਗਿਆ ਫਿਰ ਤੇਰਾ ਹੀ ਮਨ ਭਟਕ ਜੂ ਆ ਕੇ, ਤੇਰੇ ਮਨ ਨੂੰ ਚੈਨ ਨਹੀਂ ਨਾ ਆਉਂਦਾ ਹੈ। ਇਹ ਮਰਿਆਦਾ ਵਾ। ਜਿਵੇਂ ਨਿਭ ਕੇ ਗੁਰੂ ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਕੋਲੋਂ ਵਰਦਾਨ ਲੈਣ ਗਏ ਸੀ ਨਾ, ਪਹਿਲਾਂ ਉਹਦੇ ਰਥਾਂ ਬੱਘੀਆਂ 'ਤੇ ਵਰਦਾਨ ਲੈਣ ਗਏ ਸੀ, ਮੰਗਣ ਗਏ ਸਾਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕਰਨਗੇ, ਬਚਨ ਕਰਨਗੇ। ਘੋੜਿਆਂ ਬੱਘੀਆਂ 'ਤੇ ਗਏ ਤਾਂ ਅੱਗੋਂ ਬਾਬਾ ਬੁੱਢਾ ਜੀ ਨੇ ਬਚਨ ਕੀਤਾ ਵੀ ਕਿਵੇਂ ਅੱਜ ਗੁਰੂ ਕਿਆਂ ਨੂੰ ਕਿਵੇਂ ਭਾਜੜਾਂ ਪਾਈਆਂ ਹੋਈਆਂ। ਉਹ ਬਚਨ ਸੁਣ ਕੇ ਮਾਤਾ ਗੰਗਾ ਜੀ ਉੱਥੋਂ ਵਾਪਸ ਆ ਗਏ ਵੀ ਸਾਨੂੰ ਬਾਬਾ ਜੀ ਨੇ ਖੁਸ਼ੀ ਨਾਲ ਵਰਦਾਨ ਨਹੀਂ ਦਿੱਤਾ ਗਾ, ਕਰੋਪ ਸੀਗੇ, ਖੁਸ਼ ਨਹੀਂ ਸਾਡੀ ਰਾਜਸੀ ਠਾਠ ਤੋਂ। ਤਾਂ ਫਿਰ ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤਾ, ਨਿਵਰ ਸੁਅੱਖਰ ਸਵਣ ਗਣੋ, ਉਹੀ ਮਰਿਆਦਾ ਉਹੀ ਸ਼ੁਰੂ ਕਰੋ, ਉੱਥੋਂ ਚੱਲੋ। ਫਿਰ ਨਿਵ ਕੇ ਕਹਿੰਦੇ ਨੰਗੇ ਪੈਰੀਂ ਉਹੀ ਲੱਸੀ ਦੀ ਚਾਟੀ, ਮੱਖਣ ਤੇ ਮਿੱਸੇ ਪ੍ਰਸ਼ਾਦੇ ਲੈ ਕੇ ਗਏ। ਤਾਂ ਉਹਨਾਂ ਨੇ ਕਿਹਾ ਵੀ ਅੱਜ ਤੁਹਾਨੂੰ ਕਹਿੰਦੇ ਇਹੋ ਜਿਹਾ ਸੂਰਬੀਰ ਜੰਮ ਪੈਦਾ ਹੋਊਗਾ, ਅਵਤਾਰ ਹੋ ਪੈਦਾ ਹੋਊਗਾ ਵੀ ਜਿਹੜਾ ਦੁਸ਼ਮਣ ਦੇ ਦੁਸ਼ਮਣ ਨੂੰ ਖਤਮ ਕਰੂਗਾ, ਨਾਸ ਕਰੂਗਾ ਦੁਸ਼ਮਣਾਂ ਦਾ। ਕਹਿੰਦੇ ਚੀਜ਼ ਉਹੀ ਆ, ਉਹਦਾ ਰੂਪ ਬਦਲ ਗਿਆ, ਨਿਮਰਤਾ ਆ ਗਈ। ਨਿਮਾਣ ਪਾਣੀ ਚੱਲੇ ਨਿਮਾਣ ਨੂੰ ਨਿਰਮਲ ਸੀਤਲ ਸੁੱਧ ਪ੍ਰਾਣੀ। ਉੱਥੇ ਇੱਕ ਪ੍ਰਮਾਤਮਾ ਸੁਣਦਾ। ਆਪਾਂ ਤਾਂ ਜਾਣੀ ਜਿੱਦਾਂ ਫਾਸਟ ਫਾਸਟ ਚੱਲਣਾ, ਫਾਸਟ ਫੂਡ ਖਾਣਾ, ਤੇਜ਼ ਜਾਣਾ, ਹਰ ਵੇਲੇ ਟੀ ਵੀ ਦੇਖੀ ਜਾਣਾ, ਅਤੇ ਇੱਕ ਮਰਿਆਦਾ ਤਾਂ ਹੈ ਨਹੀਂ ਗੀ। ਕਹਿਣਾ ਜੀ ਫਿਰ ਦੂਜੇ ਪਾਸੇ ਕਹਿੰਦੇ ਵੀ ਜੋ ਇੱਕ ਇੱਕ ਪੁਆਇੰਟ ਨੂੰ ਲੈ ਕੇ ਨਾ ਲੋਕ ਜ਼ਿਆਦਾ ਵਧਾ ਦਿੰਦੇ ਨੇ ਵੀ ਸਿੱਖ ਨੂੰ ਰਾਜਨੀਤਿਕ ਵਿੱਚ ਵੀ ਹਿੱਸਾ ਲੈਣਾ ਚਾਹੀਦਾ। ਗੁਰੂ ਸਾਹਿਬ ਦੇ ਬਵੰਜਾ ਹੁਕਮਾਂ ਵਿੱਚ ਲਿਖਿਆ ਹੋਇਆ ਰਾਜਨੀਤਿਕ ਵੀ ਵਿੱਚ ਵੀ ਖਬਰਾਂ ਸੁਣਨੀਆਂ ਚਾਹੀਦੀਆਂ। ਮੈਂ ਕਹਿੰਦਾ ਮਤਲਬ ਰਾਜਨੀਤੀ, ਪਰ ਉਹ ਅਸੀਮਤ ਹੋ ਜਾਂਦਾ, ਟੀ ਵੀ ਚੌਵੀ ਘੰਟੇ ਚੱਲਦਾ ਰਹਿੰਦਾ ਵਾ, ਉਹ ਵੀ ਦੇਖਦੇ ਜੇ ਨਹੀਂ ਦੇਖਣਾ ਚਾਹੀਦਾ ਗਾ। ਸਵੇਰੇ ਉੱਠਦੇ ਟੀ ਵੀ ਲਾਉਂਦੇ ਆ, ਗੁਰੂ ਦਰਬਾਰ ਸਾਹਿਬ 'ਤੇ ਟੀ ਵੀ ਚੱਲ ਲਾਈਵ ਚੱਲ ਰਿਹਾ ਹੁੰਦਾ, ਆਪਦਾ ਉੱਥੇ ਮੂੰਹ ਨਹੀਂ ਧੋਤਾ ਹੁੰਦਾ ਗਾ, ਟੀ ਵੀ ਦੇਖ ਰਹੇ ਹੁੰਦੇ ਆ, ਕੱਪ ਚਾਹ ਦਾ ਲੈ ਕੇ ਕਹਿੰਦੇ ਆ ਗੁਰੂ ਸਾਹਿਬ ਦਰਸ਼ਨ ਦੇ ਰਹੇ ਨੇ, ਲੇਕਿਨ ਉੱਥੇ ਮਨ ਨਹੀਂ ਟਿਕਦਾ ਗਾ। ਉਹ ਕੈਮਰਾ ਵਾਰ-ਵਾਰ ਤੀਹ ਤੀਹ ਦਸ ਦਸ ਵੀਹ ਦਸ ਦਸ ਸਕਿੰਟ ਬਾਅਦ ਬਦਲਦਾ, ਐਂਗਲ ਬਦਲਦਾ। ਪਹਿਲਾਂ ਕੋਈ ਝੁੰਮ ਝੂੰਮਰ ਦਿਖਾਉਂਦੇ ਆ, ਗੁਰੂ ਸਾਹਿਬ ਦਰਸ਼ਨ ਕਰਵਾਉਂਦੇ ਨੇ, ਅਤੇ ਉਹਨਾਂ ਤੋਂ ਬਾਅਦ ਲੰਗਰ ਦਾ, ਸਰੋਵਰ ਦਾ, ਨਾ ਕੈਮਰਾ ਟਿਕੇ ਨਾ ਸਾਡਾ ਮਨ ਟਿਕੇ। ਲੇਕਿਨ ਗੁਰਦੁਆਰੇ ਜਾ ਕੇ ਤਾਂ ਪੈਸਾ ਕਰ ਨਹੀਂ ਸਕਦੇ ਗੇ, ਚਾਹ ਦਾ ਕੱਪ ਲੈ ਕੇ ਗੁਰੂ ਸਾਹਿਬ ਦੇ ਮੂਹਰੇ ਬੈਠ ਨਹੀਂ ਸਕਦੇ ਸੰਗਤ ਵਿੱਚ, ਜਿਹੜਾ ਘਰੇ ਕਰਦੇ ਹਾਂ ਆਪਾਂ। ਮਰਿਆਦਾ ਭੰਗ ਹੋ ਗਈ ਨਾ, ਯਾਨੀ ਉਹ ਗੱਲ ਉੱਥੇ ਆ ਗਈ। ਬਾਕੀ ਰਹਿ ਗਿਆ ਕੱਪੜਿਆਂ ਦਾ ਵਿਹਾਰ ਰਹਿ ਗਿਆ, ਬਾਕੀ ਬੋਲ ਚਾਲ ਤੇ ਮਿਠਾਸ ਹੀ ਮਿੱਠਾ ਬੋਲਦੇ ਆ ਜੀ, ਪਰ ਉਂਗਲ ਤਾਂ ਜ਼ਹਿਰ ਖੜ੍ਹੀ ਆ, ਲੋਕਾਂ ਦੇ ਕੱਪੜਿਆਂ ਨੂੰ ਤੇਜ਼ਿਤ ਕੱਪੜੇ ਪਾ ਜਾਂਦੇ ਨੇ, ਤੇਜ਼ ਨਾਲ ਭਟਕਦੀ ਆ, ਰਾਗੀ ਸਿੰਘਾਂ ਦੇ ਧਿਆਨ ਭਟਕਦਾ ਵਾ। ਇਹ ਠੀਕ ਹੈ, ਆਪਾਂ ਨੂੰ ਪਤਾ ਨਹੀਂ ਲੱਗਦਾ ਕੀ ਚੀਜ਼ ਹੈਗੀ ਆ, ਯਾਨੀ ਇੰਨਾ ਜ਼ਿਆਦਾ ਨਿਵਾਣ ਨੂੰ ਚੱਲੇ ਨਾ ਤਾਂ ਜਾ ਕੇ ਪਰਮਾਤਮਾ ਅਰਦਾਸਾਂ ਸੁਣਦਾ ਵਾ। ਕਹਿੰਦੇ ਅਣ ਹੁੰਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ।